ਹਾਂਜੀ ਬੱਚਿਓ, ਕਲਾਸ ਪਲੱਸ ਟੂ ਦੇ ਸਟੂਡੈਂਟਸ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ ਤੁਹਾਡਾ ਕੰਪਿਊਟਰ ਸਾਇੰਸ ਦਾ ਪ੍ਰੀ ਬੋਰਡ ਹੈ। ਚਲੋ ਜੀ, ਆਪਾਂ ਕੰਪਿਊਟਰ ਦੇ ਪ੍ਰੀ ਬੋਰਡ ਨੂੰ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਬੱਚਿਓ ਆਪਾਂ ਕਰਾਂਗੇ ਬਹੁ ਵਿਕਲਪੀ ਪ੍ਰਸ਼ਨ ਐਮ ਸੀ ਕਿਊਜ਼ ਭਾਗ ਆੜੇ ਦੇ ਵਿੱਚ। ਤਾਂ ਜਿਸ ਤਰ੍ਹਾਂ ਪਹਿਲਾ ਕੁਐਸਚਨ ਹੈ, ਡੈਸ਼ ਵਰਡ ਪ੍ਰੋਸੈਸਰ ਸੌਫਟਵੇਅਰ ਹੈ। ਇਹਨਾਂ ਵਿੱਚੋਂ ਬੱਚੇ ਐਮ ਐਸ ਵਰਡ ਇੱਕ ਵਰਡ ਪ੍ਰੋਸੈਸਰ ਸੌਫਟਵੇਅਰ ਹੈ। ਕਿਹੜਾ ਹੈ? M S Word. ਦੇਖੋ, ਤੁਹਾਡੇ ਰਾਈਟ ਹੈਂਡ ਸਾਈਡ ਇੱਕ ਸਲਾਈਡ ਲੱਗੀ ਹੋਈ ਹੈ ਡਿਸਪਲੇ ਤੇ, ਦੇਖੋ ਤੁਸੀਂ ਸਾਰੇ ਬੱਚੇ, ਉਧਰ ਤੁਹਾਡੇ ਸਾਰੇ ਆਨਸਰ ਨੇ ਤੇ ਲੈਫਟ ਹੈਂਡ ਸਾਈਡ ਆਪਣਾ ਆਪਣਾ ਕੀ ਪਿਆ ਜੀ? ਪੇਪਰ ਪਿਆ ਸਾਰਾ, ਠੀਕ ਹੈ। ਫਸਟ ਕੁਐਸਚਨ ਕੀ ਆ? ਡੈਸ਼ ਵਰਡ ਪ੍ਰੋਸੈਸਰ ਸੌਫਟਵੇਅਰ ਹੈ। ਤਾਂ ਐਮ ਐਸ ਵਰਡ ਬੱਚੇ ਇੱਕ ਵਰਡ ਪ੍ਰੋਸੈਸਰ ਸੌਫਟਵੇਅਰ ਹੈ। ਆਧਾਰ ਕਾਰਡ ਦੇ ਨੰਬਰਾਂ ਦੀ ਗਿਣਤੀ ਕਿੰਨੀ ਹੁੰਦੀ ਹੈ ਜੀ? ਬਾਰਾਂ। ਆਧਾਰ ਕਾਰਡ ਦੇ ਜਿਹੜੇ ਨੰਬਰ ਹੁੰਦੇ ਨੇ ਨਾ, ਆਪਣਾ ਨੰਬਰ ਆ, ਉਹਦੀ ਗਿਣਤੀ ਬਾਰਾਂ ਹੁੰਦੀ ਆ, ਠੀਕ ਹੈ। ਨੈਕਸਟ ਕੀ ਹੈਗਾ? ਉਹ ਡੈਸ਼ ਉਹ ਸ਼ੀਟ ਜਾਂ ਸਟੈਕ ਦਾ ਸਮੂਹ ਹੁੰਦਾ ਹੈ ਜੋ ਇੱਕ ਦੂਜੇ ਦੇ ਉੱਪਰ ਨਜ਼ਰ ਆਉਂਦੀਆਂ ਹਨ। ਤਾਂ ਬੱਚੇ ਇਹਦਾ ਆਨਸਰ ਆਊਗਾ ਲੇਅਰਸ। ਕੀ ਆਊਗਾ ਜੀ? ਲੇਅਰਸ। ਨੈਕਸਟ ਆਪਣਾ ਜੀ ਫੋਰਥ ਕੁਐਸਚਨ ਕੀ ਆ? ਡੈਸ਼ ਟੂਲ ਐਕਟਿਵ ਲੇਅਰ ਦੇ ਡੁਪਲੀਕੇਟ ਕਾਪੀ ਬਣਾਉਣ ਵਿੱਚ ਮਦਦ ਕਰਦੇ ਹਨ। ਤਾਂ ਇਹਦਾ ਆਨਸਰ ਆਊਗਾ ਜੀ ਡੁਪਲੀਕੇਟ ਲੇਅਰ। ਦੇਖੋ, ਆਪਾਂ ਨੂੰ ਦੋ ਕੁਐਸਚਨ ਨੇ ਜਿਹੜੇ ਉਹ ਤੁਸੀਂ ਟ੍ਰਿਕ ਦੇ ਨਾਲ ਵੀ ਯਾਦ ਕਰ ਸਕਦੇ ਹੋ। ਜਿਵੇਂ ਇਹਦੇ ਵਿੱਚ ਜਿਹੜਾ ਆਪਣਾ ਫੋਰਥ ਐਮਸੀਕਿਊ ਸੀ, ਇਹਦੇ ਵਿੱਚ ਲੇਅਰ ਆ ਰਿਹਾ ਸੀ, ਤਾਂ ਡੁਪਲੀਕੇਟ ਕਾਪੀ ਤੋਂ ਤੁਸੀਂ ਯਾਦ ਕਰ ਸਕਦੇ ਹੋ ਕਿ ਇਹਦਾ ਡੁਪਲੀਕੇਟ ਲੇਅਰ ਆਨਸਰ ਆਵੇਗਾ ਜੀ। ਨੈਕਸਟ ਨੈਕਸਟ ਬੱਚੇ ਆਪਣੇ ਕੋਲ ਆ ਗਈਆਂ ਜੀ ਫਿਲਅਪਸ, ਖਾਲੀ ਥਾਵਾਂ ਭਰੋ। ਤਾਂ ਡੈਸ਼ ਲੂਪ ਵਿੱਚ ਕੰਟਰੋਲ ਕੰਡੀਸ਼ਨ ਨੂੰ ਲੂਪ ਦੀ ਬਾਡੀ ਤੋਂ ਪਹਿਲਾਂ ਟੈਸਟ ਕੀਤਾ ਜਾਂਦਾ ਹੈ। ਕਿਹੜੀ ਲੂਪ ਕੰਟਰੋਲ ਕੰਡੀਸ਼ਨ ਨੂੰ ਪੁੱਤ ਲੂਪ ਦੀ ਬਾਡੀ ਤੋਂ ਪਹਿਲਾਂ ਟੈਸਟ ਕੀਤਾ ਜਾਂਦਾ? ਪ੍ਰੀ ਟੈਸਟ। ਉਹਨੂੰ ਕੀ ਬੋਲਦੇ ਨੇ? Pre test. ਜਿਹੜਾ ਲੂਪ ਵਿੱਚ ਕੰਟਰੋਲ ਕੰਡੀਸ਼ਨ ਦੀ ਲੂਪ ਨੂੰ ਬਾਡੀ ਤੋਂ ਪਹਿਲਾਂ ਟੈਸਟ ਕੀਤਾ ਜਾਂਦਾ, ਉਹਨੂੰ ਪ੍ਰੀ ਟੈਸਟ ਬੋਲਦੇ ਨੇ ਬੱਚੇ। ਪਹਿਲਾਂ ਵਾਲਾ ਟੈਸਟ ਮਤਲਬ ਪ੍ਰੀ ਟੈਸਟ। ਫਿਰ ਉਸ ਤੋਂ ਬਾਅਦ ਆਪਣਾ next second second fill up ਕੀ ਆ ਗਈ ਜੀ? ਡੈਸ਼ ਡੈਸ਼ ਇੱਕ ਮਲਟੀ ਵੇ ਕੰਟਰੋਲ ਸਟੇਟਮੈਂਟ ਹੈ। ਤਾਂ ਸਵਿਚ ਕੇਸ। ਇਹਦਾ ਆਨਸਰ ਕੀ ਆਏਗਾ ਬੱਚੇ? Switch case. Video ਵਿੱਚ ਵਿਜ਼ੂਅਲ ਅਤੇ ਆਡੀਓ ਭਾਗ ਵਿੱਚ ਸਿਰਫ ਡੈਸ਼ ਹੁੰਦੀ ਹੈ। ਸਿੰਕਰੋਨਾਈਜੇਸ਼ਨ। ਕੀ ਹੈ ਜੀ? ਸਿੰਕਰੋਨਾਈਜੇਸ਼ਨ। ਉਸ ਤੋਂ ਬਾਅਦ ਫੋਰਥ ਫਿਲਅਪ ਆਪਣੇ ਕੋਲ ਕੀ ਹੈ ਜੀ? ਵੀਡੀਓ ਨੂੰ ਭਾਗਾਂ ਵਿੱਚ ਵੰਡਣ ਦੀ ਪ੍ਰਕਿਰਿਆ ਨੂੰ ਡੈਸ਼ ਕਿਹਾ ਜਾਂਦਾ। ਦੇਖੋ, ਜਦੋਂ ਆਪਾਂ ਵੀਡੀਓ ਨੂੰ ਛੋਟੇ ਛੋਟੇ ਭਾਗਾਂ ਵਿੱਚ ਵੰਡ ਦਿੰਦੇ ਹਾਂ ਤਾਂ ਆਪਾਂ ਬੋਲ ਦਿੰਦੇ ਹਾਂ ਵੀ ਸਪਲਿਟਿੰਗ ਕਰ ਰਹੇ ਹਾਂ ਆਪਾਂ। ਤਾਂ ਇਹਦਾ ਨਾਮ ਕੀ ਆ ਜਾਊਗਾ ਜੀ? ਸਪਲਿਟਿੰਗ, ਠੀਕ ਹੈ। ਨੈਕਸਟ ਦੇਖੋ ਬੱਚੇ, ਆਪਣਾ ਤੀਜਾ ਭਾਗ ਕੀ ਆ ਗਿਆ ਜੀ? ਪੂਰੇ ਨਾਮ। ਤੀਜਾ ਕੁਐਸਚਨ ਕੀ ਹੈ ਜੀ? ਆਪਾਂ ਨੇ ਪੂਰੇ ਨਾਮ ਲਿਖਣੇ ਨੇ। ਐਫ ਟੀ ਦੀ ਫੁੱਲ ਫਾਰਮ ਕੀ ਹੈ ਜੀ? File transfer protocol. ਦੇਖੋ ਬੱਚੇ, ਆਨਸਰ ਵਾਲੀ ਸੀਟ ਤੇ ਦੇਖੋ, ਇੱਧਰ ਹਾਈਲਾਈਟ ਹੋ ਰਿਹਾ ਜਿੱਥੇ ਤਾਂ ਐਫ ਟੀ ਦੀ ਫੁੱਲ ਫਾਰਮ ਕੀ ਆ? ਫਾਈਲ ਟ੍ਰਾਂਸਫਰ ਪ੍ਰੋਟੋਕੋਲ, ਠੀਕ ਹੈ, ਚਾਹੇ ਇੰਗਲਿਸ਼ 'ਚ ਲਿਖ ਦਿਓ ਚਾਹੇ ਪੰਜਾਬੀ 'ਚ। ਜੀ ਪੀ ਐਸ ਦੀ ਫੁੱਲ ਫਾਰਮ ਕੀ ਹੈ ਬੱਚੇ? Global Positioning System, Global Positioning System. Then third third full form ਪੁੱਛੀ ਗਈ ਆਪਾਂ ਨੂੰ A I the. A I ਕੀ ਹੈ ਜੀ? Artificial intelligence, artificial intelligence. ਅੱਗੇ ਆਪਾਂ ਨੂੰ ਬੱਚੇ ਨੈਡ ਦੀ ਪੁੱਛੀ ਗਈ ਆ, National Academic Depository, National Academic Depository, ਠੀਕ ਹੈ ਜੀ। ਚਲੋ ਜੀ, ਆਜੋ ਬੱਚਿਓ, ਹੁਣ ਆਪਾਂ ਭਾਗ ਆੜਾ ਕਰਦੇ ਹਾਂ, ਠੀਕ ਹੈ ਜੀ। ਛੋਟੇ ਉੱਤਰਾਂ ਵਾਲੇ ਪ੍ਰਸ਼ਨ ਉੱਤਰ ਆਪਾਂ ਕਰਾਂਗੇ ਜੀ। ਚਲੋ ਜੀ, ਸਭ ਤੋਂ ਪਹਿਲਾ ਕੁਐਸਚਨ ਆਪਣੇ ਕੋਲ ਕੀ ਹੈ? ਪ੍ਰਿੰਟ ਅਤੇ ਪ੍ਰਿੰਟ ਪ੍ਰੀਵਿਊ ਦੇ ਵਿਕਲਪਾਂ ਦੀ ਵਿਆਖਿਆ ਕਰੋ। ਬੱਚੇ, ਪ੍ਰਿੰਟ ਅਤੇ ਪ੍ਰਿੰਟ ਪ੍ਰੀਵਿਊ ਕੀ ਆ? ਦੇਖੋ, ਸਭ ਤੋਂ ਪਹਿਲਾਂ ਪ੍ਰਿੰਟ ਕੀ ਹੁੰਦਾ? ਜਦੋਂ ਵੀ ਆਪਾਂ ਕੋਈ ਕਿਸੇ ਵੀ ਕੰਪਿਊਟਰ ਦੇ ਵਿੱਚ ਜਾਂ ਆਪਣੇ ਲੈਪਟਾਪ ਦੇ ਵਿੱਚੋਂ ਜਾਂ ਫੋਨ ਦੇ ਵਿੱਚੋਂ ਕਿਸੇ ਕਿਸੇ ਵੀ ਸ਼ੀਟ ਨੂੰ ਜਾਂ ਕਿਸੇ ਡਾਕੂਮੈਂਟ ਨੂੰ ਪ੍ਰਿੰਟ ਆਊਟ ਕਢਵਾਉਂਦੇ ਆ, ਠੀਕ ਹੈ, ਤਾਂ ਜਿਹੜਾ ਪ੍ਰਿੰਟ ਆਊਟ ਕੱਢ ਜਿਹੜਾ ਪ੍ਰਿੰਟ ਆਊਟ ਆਪਾਂ ਕੱਢ ਕੇ ਆਪਣੇ ਛਪਣ ਤੋਂ ਬਾਅਦ ਆਪਣੇ ਹੱਥਾਂ 'ਚ ਆ ਜਾਂਦਾ, ਜਿਵੇਂ ਆਪਣਾ ਕੁਐਸਚਨ ਪੇਪਰ ਹੁੰਦਾ ਜਾਂ ਆਪਾਂ ਆਪਣੇ ਨੋਟਸ ਪ੍ਰਿੰਟ ਆਊਟ ਕਰਾਉਂਦੇ ਹਾਂ, ਜਿਹੜਾ ਪ੍ਰਿੰਟ ਕਰਨ ਤੋਂ ਬਾਅਦ, ਛਪਣ ਤੋਂ ਬਾਅਦ ਸਾਡੇ ਹੱਥਾਂ 'ਚ ਆਉਂਦਾ, ਉਸ ਨੂੰ ਤਾਂ ਆਪਾਂ ਪ੍ਰਿੰਟ ਬੋਲਦੇ ਹਾਂ, ਉਹ ਕਾਪੀ ਨੂੰ। ਪ੍ਰਿੰਟ ਪ੍ਰੀਵਿਊ ਕੀ ਹੁੰਦਾ ਬੱਚੇ? ਇਹ ਕੰਪਿਊਟਰ ਦੇ ਵਿੱਚ ਹੀ ਮੰਨ ਲਓ ਜਿਹੜੀ ਚੀਜ਼ ਦਾ ਆਪਾਂ ਪ੍ਰਿੰਟ ਕੱਢਣਾ ਚਾਹੁੰਦੇ ਹੋ, ਉਦਾਹਰਨ ਦੇ ਤੌਰ ਤੇ ਮੰਨ ਲਓ ਤੁਹਾਡਾ ਆਧਾਰ ਕਾਰਡ ਆ, ਤੁਸੀਂ ਉਹਦਾ ਉਹਦੇ ਉਹਦਾ ਪ੍ਰਿੰਟ ਕੱਢਣਾ ਚਾਹੁੰਦੇ ਹੋ, ਤਾਂ ਉਹ ਕੰਪਿਊਟਰ ਦੇ ਵਿੱਚ ਕਿਸ ਤਰ੍ਹਾਂ ਦਾ ਦਿਖਾਈ ਦਿੰਦਾ? ਆਪਾਂ ਪਹਿਲਾਂ ਚੈੱਕ ਕਰਦੇ ਹਾਂ ਨਾ ਵੀ ਜਿਹੜਾ ਪੇਜ ਆਪਾਂ ਪ੍ਰਿੰਟ ਆਊਟ ਕੱਢਣਾ ਉਹ ਕਿੱਦਾਂ ਦਾ ਲੱਗ ਰਿਹਾ ਦੇਖਣ ਦੇ ਵਿੱਚ, ਕਿ ਉਹ ਸੈੱਟ ਆ, ਉਹਦਾ ਹਾਸ਼ੀਆ ਸਹੀ ਆ, ਉਹ ਪੇਜ ਦੇ ਵਿੱਚ ਸਾਰਾ ਆਪਣਾ ਆਧਾਰ ਕਾਰਡ ਟੇਢਾ ਤਾਂ ਨਹੀਂ, ਤਾਂ ਉਹ ਸਾਰਾ ਕੁਝ ਸੈਟਿੰਗ ਕਰਨ ਨੂੰ ਜਾਂ ਉਹਨੂੰ ਪਹਿਲਾਂ ਦੇਖਣ ਨੂੰ ਕੀ ਕਹਿੰਦੇ ਨੇ ਜੀ? ਪ੍ਰਿੰਟ ਪ੍ਰੀਵਿਊ। ਪ੍ਰਿੰਟ ਕੱਢਣ ਤੋਂ ਪਹਿਲਾਂ ਵਾਲਾ ਵਿਊ, ਪ੍ਰੀਵਿਊ ਮਤਲਬ ਪਹਿਲਾਂ, ਵਿਊ ਮਤਲਬ ਦੇਖਣਾ। ਪ੍ਰਿੰਟ ਕੱਢਣ ਤੋਂ ਪਹਿਲਾਂ ਜਿਹੜਾ ਆਪਾਂ ਕੰਪਿਊਟਰ ਦੇ ਵਿੱਚ ਦੇਖਦੇ ਹਾਂ, ਉਸਨੂੰ ਪ੍ਰਿੰਟ ਪ੍ਰੀਵਿਊ ਕਹਿੰਦੇ ਨੇ। ਔਰ ਪ੍ਰਿੰਟ ਹੁੰਦਾ ਜਿਹੜਾ ਨਿਕਲ ਕੇ ਆਪਣੇ ਹੱਥਾਂ ਦੇ ਵਿੱਚ ਕੋਈ ਵੀ ਆ ਜੇ ਦਸਤਾਵੇਜ਼ ਜਾਂ ਕੋਈ ਡਾਕੂਮੈਂਟ, ਉਹਨੂੰ ਪ੍ਰਿੰਟ ਕਹਿੰਦੇ ਨੇ, ਠੀਕ ਹੈ ਜੀ। ਨੈਕਸਟ ਕੁਐਸਚਨ ਬੱਚੇ ਆਪਣੇ ਕੋਲ ਆ ਗਿਆ, ਲੂਪਿੰਗ ਕੀ ਹੈ? ਲੂਪਿੰਗ ਦੀਆਂ ਤਿੰਨ ਵੱਖ-ਵੱਖ ਕਿਸਮਾਂ ਦੱਸਣੀਆਂ ਨੇ ਜਾਂ ਫਿਰ ਲੂਪਿੰਗ ਸਟੇਟਮੈਂਟਸ ਦੱਸਣੀਆਂ ਨੇ। ਬੱਚੇ, ਲੂਪਿੰਗ ਦਾ ਮਤਲਬ ਕੀ ਹੁੰਦਾ? ਸਟੇਟਮੈਂਟਾਂ ਦੇ ਸਮੂਹ ਨੂੰ ਵਾਰ-ਵਾਰ ਚਲਾਉਣਾ। ਆਪਣੇ ਆਲੇ ਦੁਆਲੇ ਜੇ ਆਪਾਂ ਲੂਪਿੰਗ ਦੀ ਬੈਸਟ ਐਗਜ਼ਾਮਪਲ ਦੇਖੀਏ, ਆਪਣਾ ਟਾਈਮ ਪੀਸ ਆ, ਜਿਵੇਂ ਨਾ ਟਾਈਮ ਪੀਸ ਬਾਰਾਂ ਤੋਂ ਚੱਲ ਕੇ ਬਾਰਾਂ ਤੇ ਆ ਕੇ ਫਿਰ ਰੁਕ ਜਾਂਦਾ, ਫਿਰ ਬਾਰਾਂ ਦੀ ਸੂਈ ਤੋਂ ਚੱਲ ਕੇ ਬਾਰਾਂ ਤੇ ਆ ਕੇ ਫਿਰ ਰੁਕ ਜਾਂਦਾ, ਮਤਲਬ ਉਹ ਲਗਾਤਾਰ ਘੁੰਮੀ ਜਾਂਦਾ, ਇੱਕ ਜਗ੍ਹਾ ਤੇ ਵਾਰ-ਵਾਰ ਚੱਲਦਾ ਰਹਿੰਦਾ। ਜਿਸ ਤਰ੍ਹਾਂ ਆਪਣਾ ਅਲਾਰਮ ਹੁੰਦਾ ਗਾ, ਇੱਕ ਵਾਰ ਆਪਾਂ ਫਿਕਸ ਅਲਾਰਮ ਲਗਾ ਦਿੰਦੇ ਹਾਂ ਵੀ ਇਹ ਡੇਲੀ ਪੰਜ ਵਜੇ ਵਜੇ, ਤਾਂ ਉਹ ਪੰਜ ਵਜੇ ਵਾਰ-ਵਾਰ ਰਿਪੀਟ ਹੁੰਦਾ, ਤਾਂ ਉਹਨੂੰ ਕਹਿੰਦੇ ਨੇ ਲੂਪਿੰਗ। ਇਹਦੇ ਵਿੱਚ ਬੱਚੇ ਕੰਪਿਊਟਰ ਦੇ ਵਿੱਚ ਅੰਦਰ ਨਾ ਪ੍ਰੋਗਰਾਮਿੰਗ ਕੀਤੀ ਹੁੰਦੀ ਆ, ਉਹਦੇ ਵਿੱਚ ਲੂਪਿੰਗ ਲੱਗੀ ਹੁੰਦੀ ਆ। ਜਿਵੇਂ ਆਪਣੇ ਹੋਰ ਵੀ ਬਹੁਤ ਫੰਕਸ਼ਨ ਨੇ ਜਿਹੜੇ ਆਪਾਂ ਇਸ ਤਰ੍ਹਾਂ, ਜਿਵੇਂ ਆਪਾਂ ਨਾ ਆਪਣੀ ਮਿਊਜ਼ਿਕ ਲਗਾਉਂਦੇ ਹਾਂ ਗੱਡੀ ਦੇ ਵਿੱਚ, ਕੋਈ ਕੋਈ ਗਾਣਾ ਆਪਾਂ ਨਾ ਮਤਲਬ ਇਹ ਉਹ ਲਾ ਦਿੰਦੇ ਹਾਂ ਵੀ ਦੁਬਾਰਾ ਅਗੇਨ ਮੋਡ ਤੇ ਵੀ ਬਾਰ-ਬਾਰ ਇਹੀ ਚੱਲੀ ਜਾਵੇ, ਤਾਂ ਉਸ ਤਰ੍ਹਾਂ ਦੀਆਂ ਚੀਜ਼ਾਂ ਨੂੰ, ਜਿਹੜੀ ਚੀਜ਼ ਬਾਰ-ਬਾਰ, ਇੱਕੋ ਹੀ ਚੀਜ਼ ਬਾਰ-ਬਾਰ ਰਿਪੀਟ ਹੁੰਦੀ ਰਹਿੰਦੀ, ਉਹਨੂੰ ਲੂਪ ਕਹਿੰਦੇ ਨੇ। ਲੂਪ ਵਿੱਚ ਤਿੰਨ ਤਰ੍ਹਾਂ ਦੀ ਹੁੰਦੀ ਆ, ਇੱਕ ਫੋਰ ਲੂਪ, ਇੱਕ ਵਾਈਲ ਲੂਪ ਐਂਡ ਇੱਕ do while loop. ਠੀਕ ਹੈ ਜੀ, ਫੋਰ ਲੂਪ, ਵਾਈਲ ਲੂਪ ਤੇ do while loop. ਉਸ ਤੋਂ ਬਾਅਦ ਬੱਚੇ ਨੈਕਸਟ ਕੁਐਸਚਨ ਆਪਣੇ ਕੋਲ ਕੀ ਹੈ ਜੀ? ਕਲਾਊਡ ਕੰਪਿਊਟਿੰਗ ਬਾਰੇ ਜਾਣਕਾਰੀ ਦਿਓ। ਕਲਾਊਡ ਕੰਪਿਊਟਿੰਗ ਇੰਟਰਨੈਟ ਰਾਹੀਂ ਕੰਪਿਊਟਰ ਸੇਵਾਵਾਂ ਜਿਵੇਂ ਸਟੋਰੇਜ, ਸਰਵਿਸ, ਸਰਵਰ, ਡਾਟਾਬੇਸ ਦੀ ਵਰਤੋਂ ਕਰਨ ਦੀ ਸਹੂਲਤ ਹੈ। ਕਲਾਊਡ ਕੰਪਿਊਟਿੰਗ ਬੱਚੇ ਇੰਟਰਨੈਟ ਦੇ ਰਾਹੀਂ, ਅਸੀਂ ਨੈੱਟ ਦੇ ਰਾਹੀਂ ਆਪਣੇ ਕੰਪਿਊਟਰ ਦੇ ਵਿੱਚ ਅਗਰ ਕੋਈ ਡਾਟਾ ਸਟੋਰ ਕਰਨਾ ਜਾਂ ਕੋਈ ਵੀ ਡਾਟਾਬੇਸ ਦੀ ਵਰਤੋਂ ਕਰਨੀ ਆ, ਤਾਂ ਉਹ ਆਪਾਂ ਕਲਾਊਡ ਕੰਪਿਊਟਿੰਗ ਦੀ ਕੰਪਿਊਟਰ ਦੀ ਹੈਲਪ ਦੇ ਨਾਲ ਕਰ ਸਕਦੇ ਹਾਂ। ਹਜੇ ਵੀ ਜੇ ਨਹੀਂ ਸਮਝ ਆਇਆ ਬੱਚੇ, ਤੁਸੀਂ ਇਹਨੂੰ ਇਹ ਲਿਖ ਸਕਦੇ ਹੋ ਕਿ ਜਿੰਨਾ ਵੀ ਆਪਣਾ ਆਪਣੇ ਕੰਪਿਊਟਰ ਦੇ ਵਿੱਚ ਡਾਟਾ ਹੁੰਦਾ, ਅਗਰ ਆਪਾਂ ਨੇ ਉਹਨੂੰ ਸਟੋਰ ਕਰਨਾ ਜਾਂ ਸੈੱਟ ਕਰਕੇ ਲਗਾਉਣਾ, ਇਨਕਰੀਜ਼ਿੰਗ ਆਰਡਰ ਦੇ ਵਿੱਚ ਲਗਾਉਣਾ, ਡੀ ਡਿਕਰੀਜ਼ਿੰਗ ਆਰਡਰ ਦੇ ਵਿੱਚ ਲਗਾਉਣਾ, ਲਾਈਨ ਵਾਈਜ਼ ਲਗਾਉਣਾ, ਤਾਂ ਪੁੱਤ ਅਗਰ ਆਪਾਂ ਇੰਟਰਨੈਟ ਤੇ ਔਨਲਾਈਨ ਇਹ ਕੰਮ ਕਰਨਾ ਚਾਹੁੰਦੇ ਹਾਂ, ਤਾਂ ਆਪਾਂ ਕਿਹਦੀ ਹੈਲਪ ਨਾਲ ਕਰ ਸਕਦੇ ਹਾਂ ਜੀ? ਕਲਾਊਡ ਕੰਪਿਊਟਿੰਗ ਦੀ ਹੈਲਪ ਦੇ ਨਾਲ। ਠੀਕ ਹੈ ਜੀ। ਨੈਕਸਟ ਕੁਐਸਚਨ ਬੱਚੇ ਆਪਣਾ ਆ ਗਿਆ, ਆਰਟੀਫਿਸ਼ੀਅਲ ਇੰਟੈਲੀਜੈਂਸ ਕੀ ਹੈ? ਹੁਣ ਆਰਟੀਫਿਸ਼ੀਅਲ ਇੰਟੈਲੀਜੈਂਸ ਆਪਾਂ ਉੱਪਰ ਪੜ੍ਹ ਕੇ ਆਏ ਹਾਂ। ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਸ਼ਾਰਟ ਫਾਰਮ ਦੇ ਵਿੱਚ A I ਵੀ ਕਿਹਾ ਜਾਂਦਾ। ਕੀ ਕਿਹਾ ਜਾਂਦਾ ਪੁੱਤ? A I ਵੀ ਕਿਹਾ ਜਾਂਦਾ। ਆਰਟੀਫਿਸ਼ੀਅਲ ਇੰਟੈਲੀਜੈਂਸ ਅੱਜ ਕੱਲ੍ਹ ਕੰਪਿਊਟਰ ਵਿਗਿਆਨ ਦੀ ਉਹ ਸ਼ਾਖਾ ਹੈ, ਮਤਲਬ ਪੁੱਤ ਇੱਕ ਤਰ੍ਹਾਂ ਦਾ ਆਪਾਂ ਕਹਿ ਦਈਏ ਵੀ ਇਹ ਇੱਕ ਵਿਗਿਆਨ ਦੀ ਜਾਂ ਸਾਇੰਸ ਦੀ ਇੱਕ ਨਵੀਂ ਕਾਢ ਆਰਟੀਫਿਸ਼ੀਅਲ ਇੰਟੈਲੀਜੈਂਸ। ਇਹ ਮਨੁੱਖਾਂ ਵਾਂਗੂ ਸੋਚਦੀ ਆ, ਮਨੁੱਖਾਂ ਵਾਂਗੂ ਫੈਸਲੇ ਲੈਂਦੀ ਆ। ਅੱਜ ਦੇ ਯੁੱਗ ਵਿੱਚ ਬੱਚੇ ਇਹ ਸਭ ਤੋਂ ਜ਼ਿਆਦਾ ਮਤਲਬ ਕਿ ਲੋਕ ਯੂਜ਼ ਕਰਦੇ ਨੇ ਤੇ ਸਭ ਤੋਂ ਜ਼ਿਆਦਾ ਫਾਇਦੇਮੰਦ ਵੀ ਆ, ਤੇ ਬਹੁਤ ਸਾਡੇ ਜਿੰਨੇ ਵੀ ਕੰਮ ਨੇ ਸਟੱਡੀ ਰਿਲੇਟਡ, ਸਾਡੇ ਬਿਜ਼ਨਸ ਰਿਲੇਟਡ, ਕੋਈ ਵੀ ਆਪਾਂ ਨੇ ਕੰਮ ਕਰਨਾ, ਅਗਰ ਆਪਾਂ A I ਦੇ ਥਰੂ ਕਰਦੇ ਹਾਂ ਤਾਂ ਸਾਡਾ ਕੰਮ ਬਹੁਤ ਸੌਖੇ ਢੰਗ ਨਾਲ ਤੇ ਬਹੁਤ ਜਲਦੀ ਹੋ ਜਾਂਦਾ ਜੀ। ਉਸ ਤੋਂ ਬਾਅਦ ਬੱਚੇ ਨੈਕਸਟ ਕੁਐਸਚਨ ਆਪਣੇ ਕੋਲ ਹੈਗਾ ਜੀ, ਨੈਟ ਬੈਂਕਿੰਗ ਬਾਰੇ ਜਾਣਕਾਰੀ ਦਿਓ। ਹੁਣ ਨੈਟ ਬੈਂਕਿੰਗ ਕੀ ਹੁੰਦੀ ਹੈ? ਨੈਟ ਬੈਂਕਿੰਗ ਇੰਟਰਨੈਟ ਰਾਹੀਂ ਬੈਂਕਿੰਗ ਸੇਵਾਵਾਂ ਦੀ ਵਰਤੋਂ ਕਰਨ ਦਾ ਤਰੀਕਾ। ਜਿਵੇਂ ਬੱਚੇ ਨੈਟ ਬੈਂਕਿੰਗ ਅੱਜ ਕੱਲ੍ਹ ਆਪਾਂ ਬਹੁਤ ਯੂਜ਼ ਕਰਦੇ ਹਾਂ, ਜਿਵੇਂ ਆਪਾਂ ਘਰੇ ਬੈਠੇ ਗੂਗਲ ਪੇ ਕਰਤਾ, ਠੀਕ ਆ, ਤੇ ਆਪਣਾ ਪੇਟੀਐਮ ਯੂਜ਼ ਕਰਦੇ ਹਾਂ, ਘਰੇ ਬੈਠੇ ਹੀ ਇੱਕ ਅਕਾਊਂਟ ਤੋਂ ਦੂਜੇ ਅਕਾਊਂਟ ਦੇ ਵਿੱਚ ਪੈਸੇ ਟਰਾਂਸਫਰ ਕਰ ਦੇਣੇ, ਔਨਲਾਈਨ ਬਿਜਲੀ ਦੇ ਬਿੱਲ ਭਰ ਦੇਣੇ, ਔਨਲਾਈਨ ਸ਼ੋਪਿੰਗ ਕਰਕੇ ਘਰੇ ਬੈਠੇ ਹੀ ਪੈਸੇ ਪਾ ਦੇਣੇ, ਜਿਸ ਦੇ ਲਈ ਬੱਚੇ ਸਾਨੂੰ ਮਤਲਬ ਬੈਂਕ ਜਾਣ ਦੀ ਲੋੜ ਨਾ ਪਵੇ। ਜਿੰਨਾ ਵੀ ਸਾਡਾ ਬੈਂਕ ਦਾ ਕੰਮ ਆ, ਉਹ ਆਪਾਂ ਘਰੇ ਬੈਠੇ ਬਿਠਾਏ ਨੈੱਟ ਦੇ ਥਰੂ ਆਪਣੇ ਸਾਰੇ ਕੰਮ ਕਰ ਲਈਏ, ਉਹਨੂੰ ਨੈੱਟ ਬੈਂਕਿੰਗ ਕਿਹਾ ਜਾਂਦਾ ਜੀ। ਨੈਕਸਟ ਬੱਚੇ ਪੰਜ ਨੰਬਰ ਵਾਲੇ ਕੁਐਸਚਨ ਆ ਗਏ ਆਪਣੇ। ਇਹ ਵੱਡੇ ਕੁਐਸਚਨ ਨੇ, ਇਹਨਾਂ ਦੇ ਵਿੱਚੋਂ ਆਪਾਂ ਨੇ ਕੋਈ ਤਿੰਨ ਕੁਐਸਚਨ ਕਰਨੇ ਨੇ ਜੀ। ਸਭ ਤੋਂ ਪਹਿਲਾ ਕੁਐਸਚਨ ਬੱਚੇ ਆਪਣੇ ਕੋਲ ਕੀ ਆ? ਨੈਟਵਰਕ ਜੰਤਰ ਕੀ ਹਨ? ਕਿਸੇ ਤਿੰਨ ਨੈਟਵਰਕ ਜੰਤਰਾਂ ਦਾ ਵਰਣਨ ਕਰੋ।
ਠੀਕ ਹੈ ਜੀ। ਨੈਟਵਰਕ ਜੰਤਰ ਉਹ ਹਾਰਡਵੇਅਰ ਹਨ ਜੋ ਕੰਪਿਊਟਰ ਨੂੰ ਆਪਸ ਵਿੱਚ ਜੋੜਨ ਲਈ ਵਰਤੇ ਜਾਂਦੇ ਹਨ। ਪੁੱਤ, ਕੰਪਿਊਟਰਾਂ ਨੂੰ ਆਪਸ ਵਿੱਚ ਜੋੜਨ ਲਈ ਕਾਫੀ ਇੱਕ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਨ ਦੇ ਲਈ ਜਿਹੜੇ ਜਿਹੜੇ ਜੰਤਰ, ਜਿਹੜੇ ਮਤਲਬ ਪੁੱਤ ਡਿਵਾਈਸਿਸ ਯੂਜ਼ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਨੈਟਵਰਕ ਜੰਤਰ ਕਿਹਾ ਜਾਂਦਾ। ਜਿਵੇਂ ਇਹਨਾਂ ਨੇ ਆਪਾਂ ਨੂੰ ਤਿੰਨ ਨੈਟਵਰਕ ਜੰਤਰ ਪੁੱਛੇ ਨੇ। ਪਹਿਲਾ ਕੀ ਆ? ਹੱਬ। ਹੱਬ ਨਾ ਸਾਰੇ ਕੰਪਿਊਟਰਾਂ ਦੇ ਵਿਚਾਲੇ ਲੱਗਿਆ ਹੁੰਦਾ। ਹੱਬ ਜਦੋਂ ਵੀ ਆਪਾਂ ਦੋ ਜਾਂ ਦੋ ਤੋਂ ਵੱਧ ਕੰਪਿਊਟਰਾਂ ਨੂੰ ਆਪਸ ਵਿੱਚ ਜੋੜਦੇ ਹਾਂ ਤਾਂ ਉਹਨਾਂ ਦੇ ਵਿਚਾਲੇ ਹੱਬ ਲੱਗਿਆ ਹੁੰਦਾ ਤੇ ਇਹਦੇ ਵਿੱਚ ਸਾਰੇ ਕੰਪਿਊਟਰ ਆਪਸ ਵਿੱਚ ਕਨੈਕਟਡ ਹੁੰਦੇ ਨੇ। ਅਗਰ ਇੱਕ ਕੰਪਿਊਟਰ ਦੂਜੇ ਕੰਪਿਊਟਰ ਨੂੰ ਡਾਟਾ ਸੈਂਡ ਕਰਨਾ ਚਾਹੁੰਦਾ ਤਾਂ ਉਹ ਪਹਿਲਾਂ ਹੱਬ ਕੋਲ ਜਾਵੇਗਾ, ਹੱਬ ਫਿਰ ਉਸ ਤੋਂ ਲੈ ਕੇ ਅਗਲੇ ਕੰਪਿਊਟਰ ਨੂੰ ਸੈਂਡ ਕਰੇਗਾ। ਪਰ ਇਹਦੀ ਇੱਕ ਬੱਚੇ ਹਾਨੀ ਵੀ ਹੁੰਦੀ ਆ। ਅਗਰ ਨਾ ਮੰਨ ਲਓ ਆਪਣਾ ਹੱਬ ਵਿਚਾਲੇ ਪਿਆ ਗਾ ਸੈਂਟਰ 'ਚ, ਅਗਰ ਉਹਦੇ ਨਾਲ ਚਾਰ ਜਾਂ ਪੰਜ ਕੰਪਿਊਟਰ ਜੁੜੇ ਪਏ ਨੇ, ਜੇ ਹੱਬ ਖਰਾਬ ਹੋ ਗਿਆ ਤਾਂ ਬਾਕੀ ਸਾਰੇ ਕੰਪਿਊਟਰਾਂ ਦਾ ਕੰਮ ਵੀ ਰੁਕ ਜਾਵੇਗਾ। ਇਹ ਇਹਦੀ ਹਾਨੀ ਆ। ਪੀਡੀਐਫ ਦੇ ਵਿੱਚ ਥੋੜਾ ਜਿਹਾ ਘੱਟ ਐਕਸਪਲੇਨ ਕੀਤਾ ਹੋਇਆ, ਪੰਜ ਨੰਬਰ ਦਾ ਕੁਐਸਚਨ ਆ, ਤਾਂ ਇਹਨੂੰ ਥੋੜਾ ਜਿਹਾ ਡਿਟੇਲ 'ਚ ਲਿਖਿਓ, ਜਿਵੇਂ ਮੈਂ ਦੱਸ ਰਹੀ ਹਾਂ ਉਸ ਤਰ੍ਹਾਂ ਤੁਸੀਂ ਉਹ ਲਾਈਨਸ ਵਿੱਚ ਐਡ ਕਰ ਸਕਦੇ ਹੋ। ਸਵਿਚ ਵੀ ਕੀ ਹੁੰਦਾ ਬੱਚੇ? ਹੱਬ ਵਰਗਾ ਹੀ ਹੁੰਦਾ ਬਿਲਕੁਲ ਸਵਿਚ, ਪਰ ਇਹ ਹੱਬ ਦੇ ਨਾਲੋਂ ਥੋੜਾ ਜਿਹਾ ਜ਼ਿਆਦਾ ਬੈਨੀਫੀਸ਼ੀਅਲ ਆਪਾਂ ਕਹਿ ਸਕਦੇ ਹਾਂ ਵੀ ਜ਼ਿਆਦਾ ਵਧੀਆ ਹੁੰਦਾ, ਜ਼ਿਆਦਾ ਫਾਇਦੇ ਸਾਨੂੰ ਦਿੰਦਾ। ਜਿਹੜਾ ਰਾਊਟਰ ਹੁੰਦਾ ਬੱਚੇ ਤੀਜਾ, ਇਹ ਵੱਖ-ਵੱਖ ਨੈਟਵਰਕਾਂ ਨੂੰ ਆਪਸ ਵਿੱਚ ਜੋੜ ਕੇ ਰੱਖਦਾ, ਠੀਕ ਆ, ਵੱਖ-ਵੱਖ ਨੈਟਵਰਕਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਦਾ। ਨੈਕਸਟ ਕੁਐਸਚਨ ਬੱਚੇ ਇਸੇ ਦਾ ਹੀ ਆਪਸ਼ਨ ਦੇ ਵਿੱਚ ਆ, ਟਵਿਸਟਡ ਪੇਅਰ ਕੇਬਲ ਕੀ ਹੈ, ਇਸ ਦੇ ਫਾਇਦੇ ਅਤੇ ਨੁਕਸਾਨ ਲਿਖੋ। ਟਵਿਸਟਡ ਪੇਅਰ ਜਿਹੜੀ ਕੇਬਲ ਆ ਬੱਚੇ, ਇਹ ਨੈਟਵਰਕਿੰਗ ਵਿੱਚ ਵਰਤੀ ਜਾਣ ਵਾਲੀ ਇੱਕ ਆਮ ਜਿਹੀ ਤਾਰ ਆ। ਜਦੋਂ ਆਪਾਂ ਨੈੱਟ ਲਗਾਉਂਦੇ ਹਾਂ ਨਾ, ਨੈਟਵਰਕਿੰਗ ਕਰਦੇ ਹਾਂ, ਤਾਂ ਉਹਦੇ ਵਿੱਚ ਜਿਹੜੀ ਆਮ ਜਿਹੀ ਤਾਰ ਯੂਜ਼ ਕੀਤੀ ਜਾਂਦੀ ਆ ਉਹਨੂੰ ਟਵਿਸਟਡ ਪੇਅਰ ਕੇਬਲ ਕਹਿੰਦੇ ਨੇ। ਟਵਿਸਟਡ ਪੇਅਰ ਕੇਬਲ ਇਹ ਪੁੱਤ ਟਵਿਸਟ ਕੀਤੀ ਹੁੰਦੀ ਆ। ਇਸ ਵਿੱਚ ਦੋ ਵੱਖ-ਵੱਖ ਇਨਸੂਲੇਟਡ ਤਾਂਬੇ ਦੀਆਂ ਤਾਰਾਂ ਆਪਸ ਵਿੱਚ ਨਾ, ਟਵਿਸਟਡ ਦਾ ਮਤਲਬ ਲਪੇਟੇ ਜਿਹੇ ਖੁਆਏ ਹੁੰਦੇ ਨੇ ਉਹਨਾਂ ਦੇ, ਠੀਕ ਹੈ ਜੀ, ਜੋ ਬਾਹਰੋਂ ਦਖਲਅੰਦਾਜ਼ੀ ਨੂੰ ਘਟਾਇਆ ਜਾ ਸਕੇ, ਠੀਕ ਹੈ, ਬਾਹਰਲੀ ਜਿਹੜੀ ਨੋਇਸ ਵਗੈਰਾ ਹੁੰਦੀ ਆ, ਰੌਲਾ ਰੱਪਾ ਆਉਂਦਾ, ਉਹਨਾਂ ਨੂੰ ਘਟਾਇਆ ਜਾ ਸਕੇ। ਬੱਚੇ ਇਹਨਾਂ ਇਹਨਾਂ ਦੇ ਫਾਇਦੇ ਕੀ ਨੇ ਆਪਾਂ ਨੂੰ ਟਵਿਸਟਡ ਪੇਅਰ ਕੇਬਲਾਂ ਦੇ? ਇਹ ਦੂਜੀਆਂ ਕੇਬਲਾਂ ਦੇ ਮੁਕਾਬਲੇ ਬਹੁਤ ਸਸਤੀਆਂ ਹੁੰਦੀਆਂ ਨੇ, ਮਤਲਬ ਟਵਿਸਟਡ ਪੇਅਰ ਕੇਬਲਾਂ ਜ਼ਿਆਦਾ ਮਹਿੰਗੀਆਂ ਨਹੀਂ ਹੁੰਦੀਆਂ, ਸਸਤੀਆਂ ਹੁੰਦੀਆਂ ਨੇ। ਇਹਨਾਂ ਨੂੰ ਪੁੱਤ ਇੰਸਟਾਲ ਕਰਨਾ ਜਾਂ ਇਹਨਾਂ ਨੂੰ ਲਗਾਉਣਾ ਬਹੁਤ ਜ਼ਿਆਦਾ ਸੌਖਾ ਹੁੰਦਾ, ਠੀਕ ਹੈ। ਇਹ ਛੋਟੇ ਨੈਟਵਰਕਾਂ ਲਈ ਬਹੁਤ ਜ਼ਿਆਦਾ ਵਧੀਆ ਹੁੰਦੀਆਂ ਨੇ। ਨੁਕਸਾਨ ਕੀ ਹੈ ਬੱਚੇ ਇਹਦਾ? ਇਹ ਲੰਬੀ ਦੂਰੀ ਤੇ ਕੰਮ ਨਹੀਂ ਕਰਦੀਆਂ। ਤੇ ਬੱਚੇ ਇਹਨਾਂ ਦੀ ਜਿਹੜੀ ਨਾ ਟਵਿਸਟਡ ਪੇਅਰ ਕੇਬਲਸ ਆ, ਇਹਨਾਂ ਦੀ ਸਪੀਡ ਨਾ ਫਾਈਬਰ ਆਪਟੀਕਲ ਕੇਬਲ ਤੋਂ ਘੱਟ ਹੁੰਦੀ ਹੈ, ਠੀਕ ਹੈ ਜੀ। ਫਾਈਬਰ ਆਪਟੀਕਲ ਕੇਬਲਸ ਅੱਜ ਕੱਲ੍ਹ ਬਹੁਤ ਜ਼ਿਆਦਾ ਯੂਜ਼ ਕੀਤੀਆਂ ਜਾਂਦੀਆਂ ਨੇ, ਉਹਨਾਂ ਨਾਲੋਂ ਟਵਿਸਟਡ ਪੇਅਰ ਕੇਬਲ ਦੀ ਜਿਹੜੀ ਮਤਲਬ ਕਿ ਬੱਚੇ ਆਪਣੀ ਕੇਬਲ ਦੀ ਜਿਹੜੀ ਸਪੀਡ ਹੁੰਦੀ ਆ, ਉਹ ਥੋੜ੍ਹੀ ਘੱਟ ਹੁੰਦੀ ਆ, ਠੀਕ ਹੈ ਜੀ। ਟੈਂਥ ਕੁਐਸਚਨ ਆਪਣੇ ਕੋਲ ਆ ਗਿਆ ਜੀ, ਵਰਚੁਅਲ ਰਿਐਲਿਟੀ ਕੀ ਹੈ, ਇਸ ਦੇ ਲਾਭ ਲਿਖੋ। ਵਰਚੁਅਲ ਰਿਐਲਿਟੀ ਇੱਕ ਕੰਪਿਊਟਰ ਦੁਆਰਾ ਤਿਆਰ ਕੀਤਾ ਗਿਆ ਨਕਲੀ ਵਾਤਾਵਰਨ ਹੈ। ਵਰਚੁਅਲ ਰਿਐਲਿਟੀ ਕੰਪਿਊਟਰ ਦੁਆਰਾ ਤਿਆਰ ਕੀਤਾ ਗਿਆ ਇੱਕ ਨਕਲੀ ਵਾਤਾਵਰਨ ਹੈ ਜੋ ਅਸਲੀ ਮਹਿਸੂਸ ਹੁੰਦਾ ਹੈ। ਮਤਲਬ ਲੱਗਦਾ ਤਾਂ ਆਪਾਂ ਨੂੰ ਐਂ ਹੁੰਦਾ ਵੀ ਅਸਲੀ ਵਾ ਕੰਪਿਊਟਰ ਦਾ ਸਾਰਾ ਕੰਮ, ਬਟ ਨਹੀਂ, ਉਹ ਕੰਪਿਊਟਰ ਦੁਆਰਾ ਇੱਕ ਤਕਨੀਕ ਦੇ ਨਾਲ ਨਕਲੀ ਚੀਜ਼ ਹੁੰਦੀ ਆ। ਇਹ ਪੁੱਤ ਕਿੱਥੇ ਕਿੱਥੇ ਮਦਦਗਾਰ ਆ? ਸਿਖਲਾਈ ਅਤੇ ਸਿੱਖਿਆ ਵਿੱਚ ਮਦਦਗਾਰ। ਆਪਾਂ ਨੂੰ ਲੱਗਦਾ ਵੀ ਇਹ ਸਾਨੂੰ ਕੋਈ ਹੋਰ ਪੜ੍ਹਾ ਰਿਹਾ, ਪਰ ਇਹ ਕੰਪਿਊਟਰ ਹੀ ਪੜ੍ਹਾ ਰਿਹਾ ਹੁੰਦਾ ਬੱਚੇ। ਗੇਮਿੰਗ ਅਤੇ ਮਨੋਰੰਜਨ ਲਈ ਬਹੁਤ ਵਧੀਆ, ਡਾਕਟਰੀ ਖੇਤਰ ਦੀ ਸਰਜਰੀ ਦੀ ਪ੍ਰੈਕਟਿਸ ਲਈ ਵੀ ਇਹ ਬਹੁਤ ਜ਼ਿਆਦਾ ਵਧੀਆ, ਠੀਕ ਹੈ ਜੀ। ਨੈਕਸਟ ਕੁਐਸਚਨ ਬੱਚੇ ਆਪਣੇ ਕੋਲ ਟੈਂਥ ਆ ਗਿਆ, ਈ ਲਰਨਿੰਗ ਦੇ ਪ੍ਰਚਲਿਤ ਵੱਖ-ਵੱਖ ਟੂਲਸ ਬਾਰੇ ਦੱਸੋ। ਹੁਣ ਈ ਲਰਨਿੰਗ ਕੀ ਆ ਬੱਚੇ? ਈ ਲਰਨਿੰਗ ਦਾ ਮਤਲਬ ਆ ਇੰਟਰਨੈਟ ਰਾਹੀਂ ਸਿੱਖਿਆ ਪ੍ਰਾਪਤ ਕਰਨੀ। ਲਰਨ ਦਾ ਮਤਲਬ ਹੁੰਦਾ ਸਿੱਖਣਾ, ਈ ਦਾ ਮਤਲਬ ਇੰਟਰਨੈਟ ਰਾਹੀਂ ਵੱਖ-ਵੱਖ ਸਿੱਖਿਆਵਾਂ ਪ੍ਰਾਪਤ ਕਰਨ ਨੂੰ ਹੀ ਅਸੀਂ ਈ ਲਰਨਿੰਗ ਕਹਿੰਦੇ ਹਾਂ, ਠੀਕ ਹੈ। ਤੇ ਈ ਲਰਨਿੰਗ ਦੇ ਵਿੱਚ ਵੱਖ-ਵੱਖ ਟੂਲ ਕਿਹੜੇ ਵਰਤੇ ਜਾਂਦੇ ਨੇ? ਇੱਕ ਐਲ ਐਮ ਐਸ, ਇੱਕ ਵੀਡੀਓ ਕਾਨਫਰੈਂਸਿੰਗ ਟੂਲ, ਇੱਕ ਐਜੂਕੇਸ਼ਨਲ ਐਪ, ਇੱਕ ਔਨਲਾਈਨ ਪੋਰਟਲ। ਚਲੋ ਜੀ, ਹੁਣ ਆਪਾਂ ਇਹਨਾਂ ਨੂੰ ਡਿਟੇਲ 'ਚ ਦੇਖਦੇ ਹਾਂ। ਜਿਹੜਾ ਐਲ ਐਮ ਐਸ ਆ ਬੱਚੇ, ਇਹਨੂੰ ਲਰਨਿੰਗ ਮੈਨੇਜਮੈਂਟ ਸਿਸਟਮ ਵੀ ਕਿਹਾ ਜਾਂਦਾ, ਜਿਵੇਂ ਕਿ ਗੂਗਲ ਕਲਾਸਰੂਮ ਅਤੇ ਮੋਬਾਈਲ, ਜਿੱਥੇ ਕੋਰਸ ਸਾਰਾ ਮਟੀਰੀਅਲ ਮਿਲਦਾ ਹੋਵੇ, ਠੀਕ ਹੈ। ਗੂਗਲ ਕਲਾਸਰੂਮ ਹੋਣਾ ਤੇ ਸਾਰਾ ਕੋਰਸ ਦੇ ਮਟੀਰੀਅਲ ਆਪਾਂ ਨੂੰ ਉੱਥੋਂ ਮਿਲੇ, ਉਹਨੂੰ ਬੋਲਦੇ ਨੇ learning management system. Video conferencing tool ਕੀ ਹੈ? ਜਿਵੇਂ ਬੱਚੇ ਆਪਾਂ ਗੂਗਲ ਯੂਜ਼ ਕਰਦੇ ਹਾਂ, ਗੂਗਲ ਮੀਟ ਜਾਂ ਫਿਰ ਜ਼ੂਮ ਯੂਜ਼ ਕਰਦੇ ਹਾਂ, ਉੱਥੇ ਆਪਾਂ ਵੀਡੀਓ ਦੇ ਰਾਹੀਂ ਸਾਰੇ ਕਾਨਫਰੰਸ ਕਰਦੇ ਹਾਂ, ਕਲਾਸਾਂ ਲਗਾਉਂਦੇ ਹਾਂ ਲਾਈਵ, ਤਾਂ ਇਹ ਵੀ ਬੱਚੇ ਇੱਕ ਈ ਲਰਨਿੰਗ ਦਾ ਮੈਥਡ ਆ। ਐਜੂਕੇਸ਼ਨਲ ਐਪ, ਕਿੰਨੇ ਐਜੂਕੇਸ਼ਨਲ ਐਪ ਨੇ ਅੱਜ ਕੱਲ੍ਹ ਆਪਾਂ ਦੇਖੇ ਨੇ, YouTube ਦੇ ਉੱਤੇ ਆਪਾਂ ਪੜ੍ਹਦੇ ਹਾਂ ਕਿੰਨੇ ਟੀਚਰਸ ਤੋਂ, ਬਾਇਜੂਸ ਦੇਖੋ ਆਪਾਂ ਨੂੰ ਕਿੰਨੇ ਸੋਲਿਊਸ਼ਨ ਮਿਲਦੇ ਨੇ ਬਾਇਜੂਸ ਦੇ ਉੱਤੇ। ਤੇ ਖਾਨ ਅਕੈਡਮੀ ਵੀ ਪੁੱਤ ਇੱਕ ਐਜੂਕੇਸ਼ਨਲ ਐਪ ਆ। ਖਾਨ ਅਕੈਡਮੀ ਦੀ ਆਪਾਂ ਨੂੰ ਦੇਖੋ, ਉਹਨਾਂ ਦੀ ਜਦੋਂ ਐਪ ਖੋਲ੍ਹਦੇ ਹਾਂ ਆਪਾਂ ਪਲੇ ਸਟੋਰ ਦੇ ਵਿੱਚੋਂ, ਤਾਂ ਉਹਨਾਂ ਦੇ ਸਾਰੇ ਕੋਰਸਿਸ, ਉਹਨਾਂ ਦੇ ਮੇਨ ਨੋਟਸ, ਉਹਨਾਂ ਦੀਆਂ ਕਲਾਸਿਸ ਆਪਾਂ ਨੂੰ ਫ੍ਰੀ ਦੇ ਵਿੱਚ ਜਾਂ ਫਿਰ ਪੇ ਕਰਕੇ ਮਿਲ ਜਾਂਦੀਆਂ ਨੇ। ਇਹਨੂੰ ਐਜੂਕੇਸ਼ਨਲ ਐਪ ਕਿਹਾ ਜਾਂਦਾ। ਔਨਲਾਈਨ ਪੋਰਟਲ ਬੱਚੇ, ਜਿਵੇਂ ਔਨਲਾਈਨ ਕਲਾਸਾਂ ਸਾਨੂੰ ਚਾਹੇ ਮੁਫਤ 'ਚ ਦਿੱਤੀਆਂ ਜਾਣ, ਚਾਹੇ ਪੈਸੇ ਲੈ ਕੇ, ਉਹਨੂੰ ਕੀ ਬੋਲਦੇ ਨੇ? ਔਨਲਾਈਨ ਪੋਰਟਲ, ਠੀਕ ਹੈ ਜੀ। ਹੁਣ ਨੈਕਸਟ ਬੱਚੇ ਆਪਣੇ ਕੋਲ ਆ ਗਿਆ ਜੀ ਗਿਆਰ੍ਹਵਾਂ ਕੁਐਸਚਨ। ਗਿਆਰ੍ਹਵਾਂ ਕੁਐਸਚਨ ਕੀ ਹੈਗਾ? ਈ ਈ ਗਵਰਨੈਂਸ ਦੇ ਲਾਭ ਅਤੇ ਹਾਨੀਆਂ। ਸਰਕਾਰੀ ਕੰਮਾਂ, ਈ ਗਵਰਨੈਂਸ ਕੀ ਹੁੰਦਾ ਬੱਚੇ? ਗਵਰਨੈਂਸ ਤੋਂ ਮਤਲਬ ਹੈ ਆਪਣੀ ਗੌਰਮੈਂਟ, ਸਰਕਾਰ। ਈ ਦਾ ਮਤਲਬ ਇੰਟਰਨੈਟ ਰਾਹੀਂ ਆਪਾਂ ਜਿੰਨੇ ਵੀ ਸਰਕਾਰੀ ਕੰਮ ਨੇ ਨਾ, ਉਹ ਸਾਨੂੰ ਈ ਗਵਰਨੈਂਸ ਦੇ ਵਿੱਚ ਸਾਰਿਆਂ ਨੂੰ ਪਤਾ ਲੱਗਦੇ ਨੇ ਵੀ ਕੀ ਸਰਕਾਰਾਂ ਕਰ ਰਹੀਆਂ ਨੇ, ਕੀ ਨਹੀਂ। ਇਹਦੇ ਨਾਲ ਬੱਚੇ ਸਾਡੀ ਸਮੇਂ ਦੀ ਬੱਚਤ ਬਹੁਤ ਜ਼ਿਆਦਾ ਹੁੰਦੀ ਆ। ਇਹਦੇ ਨਾਲ ਆਪਣਾ ਭ੍ਰਿਸ਼ਟਾਚਾਰ ਵੀ ਘੱਟ ਰਿਹਾ, ਠੀਕ ਹੈ। ਇੰਟਰਨੈਟ ਦੀ ਉਪਲਬਧਤਾ ਜ਼ਰੂਰੀ ਆ ਈ ਗਵਰਨੈਂਸ ਵਾਸਤੇ। ਨਿੱਜੀ ਜਾਣਕਾਰੀ ਚੋਰੀ ਹੋਣ ਦਾ ਡਰ ਵੀ ਹੁੰਦਾ ਇਹਦੇ ਉੱਤੇ, ਤੇ ਅਨਪੜ੍ਹ ਲੋਕ ਇਹਨਾਂ ਨੂੰ ਵਰਤੋਂ 'ਚ ਨਹੀਂ ਲਿਆ ਸਕਦੇ ਕਿਉਂਕਿ ਉਹਨਾਂ ਨੂੰ ਇਹ ਵਰਤਣਾ ਨਹੀਂ ਆਉਂਦਾ, ਠੀਕ ਹੈ ਜੀ। ਨੈਕਸਟ ਲਾਸਟ ਕੁਐਸਚਨ ਰਹਿ ਗਿਆ ਬੱਚੇ, ਇਨਫੋਰਮੇਸ਼ਨ ਸਿਸਟਮ ਕੀ ਹੁੰਦੇ ਹਨ? ਇਹਨਾਂ ਦੀਆਂ ਕਿਸਮਾਂ ਦੀ ਵਿਆਖਿਆ ਕਰੋ। ਇਨਫੋਰਮੇਸ਼ਨ ਸਿਸਟਮ ਡੇਟਾ ਨੂੰ ਇਕੱਠਾ ਕਰਨਾ, ਸਟੋਰ ਕਰਨਾ ਅਤੇ ਪ੍ਰੋਸੈਸ ਕਰਨ ਦਾ ਇੱਕ ਸੰਗਠਿਤ ਤਰੀਕਾ। ਦੇਖੋ ਬੱਚੇ, ਜਿਵੇਂ ਆਪਣਾ ਹਨਾ, ਆਪਾਂ ਡਾਟੇ ਨੂੰ ਇਕੱਠਾ ਕਰਦੇ ਹਾਂ, ਸਟੋਰ ਕਰਦੇ ਹਾਂ ਤੇ ਪ੍ਰੋਸੈਸ ਕਰਦੇ ਹਾਂ, ਤਾਂ ਉਹਨੂੰ ਸਾਰਿਆਂ ਨੂੰ ਇਕੱਠਾ ਕਰਨ ਦਾ ਜਿਹੜਾ ਇੱਕ ਤਰੀਕਾ, ਉਹ ਇਨਫੋਰਮੇਸ਼ਨ ਸਿਸਟਮ ਆ। ਇਨਫੋਰਮੇਸ਼ਨ ਸਿਸਟਮ ਆਪਾਂ ਹਾਰਡਵੇਅਰ, ਸੋਫਟਵੇਅਰ ਅਤੇ ਨੈਟਵਰਕ ਦੇ ਥਰੂ ਕਰ ਸਕਦੇ ਹਾਂ ਤੇ ਇਹ ਤਿੰਨਾਂ ਦਾ ਸੁਮੇਲ ਹੁੰਦਾ। ਹੁਣ ਬੱਚੇ, ਇਨਫੋਰਮੇਸ਼ਨ ਸਿਸਟਮ ਦੀਆਂ ਕਿਸਮਾਂ ਕਿਹੜੀਆਂ-ਕਿਹੜੀਆਂ ਨੇ? ਇੱਕ ਟ੍ਰਾਂਜੈਕਸ਼ਨ ਪ੍ਰੋਸੈਸਿੰਗ ਸਿਸਟਮ, ਇੱਕ ਮੈਨੇਜਮੈਂਟ ਇਨਫੋਰਮੇਸ਼ਨ ਸਿਸਟਮ, ਇੱਕ ਡਿਸੀਜ਼ਨ ਸਪੋਰਟ ਸਿਸਟਮ, ਇੱਕ ਐਗਜ਼ੀਕਿਊਟਿਵ ਸਪੋਰਟ ਸਿਸਟਮ। ਤਾਂ ਬੱਚੇ, ਇਹਨਾਂ ਨੂੰ ਤੁਸੀਂ ਡਿਟੇਲ ਦੇ ਵਿੱਚ ਇੱਕ ਵਾਰ ਹੋਰ ਪੜ੍ਹ ਲਿਓ। ਮੇਰੇ ਹਿਸਾਬ ਨਾਲ ਤਾਂ ਈ ਗਵਰਨੈਂਸ ਵਾਲਾ ਕੁਐਸਚਨ ਜ਼ਿਆਦਾ ਈਜ਼ੀ ਹੈ ਇਨਫੋਰਮੇਸ਼ਨ ਸਿਸਟਮ ਦੇ ਨਾਲੋਂ, ਤਾਂ ਤੁਸੀਂ ਉਹ ਕਰ ਸਕਦੇ ਹੋ। ਤੁਹਾਨੂੰ ਜਿੰਨੇ ਵੀ ਆਪਸ਼ਨਸ ਦੇ ਵਿੱਚ ਦਿੱਤੇ ਤੇ ਉਹ ਵੀ ਸਾਰੇ ਕੁਐਸਚਨ ਪੜ੍ਹਾ ਦਿੱਤੇ ਨੇ। ਤਾਂ ਸਾਰੇ ਬੱਚੇ ਇਹਨਾਂ ਨੂੰ ਜ਼ਰੂਰ ਬੱਚੇ ਪੜ੍ਹੋ, ਪ੍ਰੈਕਟਿਸ ਕਰੋ ਤੇ ਆਪਣਾ ਲਰਨ ਕਰੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਵਧੀਆ ਮਾਰਕਸ ਲੈ ਕੇ ਆਓ। ਇਹੋ ਹੀ ਬਸ ਸਾਡਾ ਮਤਲਬ ਕਿ ਤੁਹਾਡੇ ਲਈ, ਮਤਲਬ ਆਪਾਂ ਇੱਦਾਂ ਦੀਆਂ ਮੋਟੀਵੇਸ਼ਨਲ ਵੀਡੀਓਜ਼ ਤੁਹਾਡੇ ਸਾਰਿਆਂ ਦੇ ਲਈ ਬਣਾਉਂਦੇ ਰਹਾਂਗੇ। ਤੇ ਬੱਚੇ, ਹੁਣ ਤੁਸੀਂ ਪੜ੍ਹੋ ਜੀ, ਨੈਕਸਟ ਪੇਪਰ ਦੀ ਵੀਡੀਓ ਤੁਹਾਨੂੰ ਇਸ ਚੈਨਲ ਦੇ ਉੱਤੇ ਬਹੁਤ ਜਲਦੀ ਮਿਲ ਜਾਵੇਗੀ। ਤੇ ਬਾਕੀ ਆਪਣੇ ਚੈਨਲ ਦੇ ਉੱਤੇ ਬੋਰਡ ਦੀਆਂ ਪ੍ਰੀਖਿਆਵਾਂ ਦੀ ਤਿਆਰੀ ਬਹੁਤ ਸੌਖੇ ਢੰਗ ਨਾਲ ਕਰਵਾਈ ਜਾਂਦੀ ਹੈ ਬੱਚੇ। ਬਾਕੀ ਹੋਰ ਵੀ ਵਿਸ਼ੇ, ਜਿਵੇਂ ਨਾਨ ਮੈਡੀਕਲ ਦੇ ਜਿੰਨੇ ਵੀ ਵਿਸ਼ੇ ਨੇਗੇ, ਕੋਈ ਬੱਚਾ ਪੰਜਾਬੀ ਮੀਡੀਅਮ ਤੋਂ ਅਚਾਨਕ ਮਤਲਬ ਕਿ ਨਾਨ ਮੈਡੀਕਲ ਲੈ ਲੈਂਦਾ, ਤਾਂ ਉਹਨੂੰ ਪਲੱਸ ਵਨ ਪਲੱਸ ਟੂ ਦੇ ਵਿੱਚ ਇੰਗਲਿਸ਼ ਦੇ ਵਿੱਚ ਫਿਜ਼ਿਕਸ, ਕੈਮਿਸਟਰੀ ਨਹੀਂ ਸਮਝ ਆਉਂਦੇ, ਤਾਂ ਆਪਾਂ ਆਪਣੇ ਚੈਨਲ 'ਤੇ ਉਹਨਾਂ ਨੂੰ ਪੰਜਾਬੀ ਦੇ ਵਿੱਚ ਬਹੁਤ ਈਜ਼ੀ ਲੈਂਗੁਏਜ ਇੰਗਲਿਸ਼ ਦੇ ਨਾਲ ਟਰਾਂਸਲੇਟ ਕਰਕੇ ਬਹੁਤ ਈਜ਼ੀ ਵੇ ਨਾਲ ਸਮਝਾਵਾਂਗੇ। ਤਾਂ ਸਾਡੇ ਚੈਨਲ ਨੂੰ ਲਾਈਕ ਕਰੋ ਤੇ ਸਬਸਕ੍ਰਾਈਬ ਕਰੋ ਬੱਚੇ ਚੈਨਲ ਨੂੰ ਤੇ ਵੀਡੀਓ ਨੂੰ ਲਾਈਕ ਕਰੋ। ਅਗਰ ਸਾਡੀ ਵੀਡੀਓ ਆਪ ਜੀ ਨੂੰ ਅੱਛੀ ਲੱਗੀ ਤਾਂ ਇੱਕ ਪੋਜ਼ੀਟਿਵ ਕਮੈਂਟ ਵੀ ਜ਼ਰੂਰ ਦਿਓ। Thank you.